ਦਰਸ਼ਕੋ, ਮੈਂ ਤੁਹਾਡਾ ਆਪਣਾ Ranjit Kalsi check post news channel ਤੋਂ। ਅੱਜ ਗੱਲ ਕਰਾਂਗੇ ਸੰਵਿਧਾਨ ਚੌਂਕ ਬਾਰੇ। ਤੇਰਾਂ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਸੰਵਿਧਾਨ ਚੌਂਕ ਨੂੰ ਲੈ ਕੇ ਇੱਕ ਵਿਵਾਦ ਸ਼ੁਰੂ ਹੋਇਆ ਸੀ। ਇਹ ਵਿਵਾਦ ਸ਼ਿਵ ਸੈਨਾ ਔਰ ਬਹੁਜਨ ਸਮਾਜ ਦੇ ਵਿੱਚ ਸ਼ੁਰੂ ਹੋਇਆ ਸੀ, ਜਿਹਦੇ ਵਿੱਚ ਇਹ ਵਿਵਾਦ ਵਧਦਾ ਵਧਦਾ ਵਧਿਆ ਔਰ ਜੰਗ ਦਾ ਰੂਪ ਧਾਰਨ ਕਰ ਗਿਆ, ਜਿਹਦੇ ਵਿੱਚ ਸ਼ਿਵ ਸੈਨਿਕਾਂ ਵੱਲੋਂ ਗੁੱਸੇ 'ਚ ਕੰਟਰੋਲ ਨਾ ਕਰਦੇ ਹੋਏ ਆਪਣੇ ਹਥਿਆਰਾਂ ਦਾ ਇਸਤੇਮਾਲ ਕਰਦੇ ਹੋਏ ਤਿੰਨ ਨੌਜਵਾਨਾਂ ਤੇ ਉਹਨਾਂ ਨੇ ਗੋਲੀ ਚਲਾਈ। ਗੋਲੀ ਚਲਾਉਣ ਤੋਂ ਬਾਅਦ ਤਿੰਨ ਨੌਜਵਾਨ ਸੀ ਜਿਹੜੇ ਉਹ ਬੁਰੀ ਤਰ੍ਹਾਂ ਜ਼ਖਮੀ ਹੋਏ। ਉਹਨਾਂ ਵਿੱਚੋਂ ਇੱਕ ਨੌਜਵਾਨ ਸੀ ਜਸਵੰਤ ਉਰਫ ਬੋਬੀ, ਜੋ ਕਿ ਆਪਣੀ ਜ਼ਿੰਦਗੀ ਦੀ ਲੜਾਈ ਲੜਦਾ ਲੜਦਾ ਸ਼ਹੀਦ ਹੋ ਗਿਆ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਪੀੜਤ ਪੱਖ ਦੇ ਵਕੀਲ ਸੰਜੀਵ ਵਿਰਕ ਅਤੇ ਨਵਰਾਜ ਸਿੰਘ ਜੀ ਨੇ ਦੱਸਿਆ।
ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਫਗਵਾੜਾ ਵਿਖੇ ਸੰਵਿਧਾਨ ਚੌਂਕ ਸੰਬੰਧ ਵਿੱਚ ਗੋਲੀकांਡ ਹੋਇਆ ਸੀ, ਜਿਸ ਵਿੱਚ ਸ਼ਿਵ ਸੈਨਾ ਵਰਕਰਾਂ ਨੇ ਅੰਬੇਦਕਰ ਸੈਨਾ ਦੇ ਵਰਕਰਾਂ ਤੇ ਗੋਲੀ ਚਲਾਈ ਸੀ, ਜਿਸ ਵਿੱਚ ਬੋਬੀ ਨਾਮਕ ਇੱਕ ਲੜਕਾ ਉੱਨੀ ਸਾਲ ਦਾ ਸੀ ਜਿਸ ਦੀ ਡੈਥ ਹੋ ਗਈ ਸੀ ਤੇ ਇੱਕ ਕੁਲਵਿੰਦਰ ਰਾਮ ਜਿਸ ਦੇ ਗੋਲੀ ਲੱਗੀ ਸੀ, ਜਿਸ ਨੂੰ ਪੰਦਰਾਂ ਦਿਨ ਬਾਅਦ ਹੋਸ਼ ਆਇਆ।
ਜੀ ਜੀ ਜੀ।
ਉਸ ਦੀ ਸਟੇਟਮੈਂਟ ਤੇ ਬਾਅਦ ਬਾਅਦ ਵਿੱਚ ਸ਼ਿੱਬੀ ਬੱਤਾ ਤੇ ਦੀਪਕ ਭਾਰਦਵਾਜ ਤੇ ਨਾਲ ਹੋਰ ਜਿੰਮੀ ਗਰੇਵਾਲ ਤੇ ਨਾਲ ਪੰਜ ਹੋਰ ਅਕਿਊਜ਼ਡ ਜਿਹੜੇ ਅਰੈਸਟ ਕੀਤੇ ਗਏ ਸੀ ਜਿਨ੍ਹਾਂ ਵਿੱਚ ਅੱਜ ਮਾਨਯੋਗ ਹਾਈ ਕੋਰਟ ਵਿਖੇ ਫੈਸਲਾ ਰਿਜ਼ਰਵ ਸੀਗਾ ਸ਼ਿੱਬੀ ਬੱਤਾ ਤੇ ਦੀਪਕ ਭਾਰਦਵਾਜ ਦਾ, ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਉਹਨਾਂ ਦੀ ਬੇਲ ਅੱਜ ਰਿਜੈਕਟ ਕਰ ਦਿੱਤੀ ਗਈ।
ਜੀ ਜੀ, ਜੀ ਜੀ ਇਹ ਤੇ ਨਵਰਾਜ ਜੀ ਦੱਸੋਗੇ ਕਿ ਇਹ ਜਿਹੜੀ ਬੇਲ ਰਿਜੈਕਟ ਹੋਈ ਆ ਦੋਸ਼ੀਆਂ ਦੀ, ਮਤਲਬ ਜਿਹੜੀ ਬੇਲ ਸੀ ਰਿਜੈਕਟ ਹੋਈ ਆ ਤੇ ਉਹਨਾਂ ਨੂੰ ਹੁਣ ਸਜ਼ਾ ਮਿਲੂਗੀ, ਇਹਦੇ ਨਾਲ ਜਿਹੜਾ ਬਹੁਜਨ ਸਮਾਜ ਆ ਤੇ ਆਮ ਜਿਹੜੇ ਲੋਕ ਨੇ ਉਹਨਾਂ ਵਿੱਚ ਕੀ ਜਿਹੜਾ ਮੈਸੇਜ ਆਉਂਦਾ ਹੈ ਉਹ ਦੱਸੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਇਸ ਬੇਲ ਦੇ ਰੱਦ ਹੋਣ ਦੇ ਨਾਲ ਜੋ ਇੱਕ ਗਰੀਬ ਸਮਾਜ ਆ, ਜੋ ਇੱਕ ਦਲਿਤ ਸਮਾਜ ਆ, ਉਸ ਦੇ ਵਿੱਚ ਇੱਕ ਜੋਸ਼ ਦੀ ਭਾਵਨਾ ਆਊਗੀ, ਕਿਉਂਕਿ ਉਹ ਇਹ ਇੱਕ ਤਰ੍ਹਾਂ ਸੰਵਿਧਾਨ ਦੀ ਜਿੱਤ ਹੋਈ ਆ। ਉਹ ਸੰਵਿਧਾਨ ਚੌਂਕ ਲਈ ਲੜ ਰਹੇ ਸੀ ਅਤੇ ਅੱਜ ਸੰਵਿਧਾਨ ਦੀ ਜਿੱਤ ਹੋਈ ਆ, ਜਿਸ ਦੇ ਤਹਿਤ ਇਹ ਦੋਸ਼ੀਆਂ ਨੂੰ ਜਾਂ ਇਹਨਾਂ ਦੋਸ਼ੀਆਂ ਦੀ ਜ਼ਮਾਨਤ ਰੱਦ ਹੋਈ ਆ, ਅਤੇ ਮੈਂ ਇਹ ਦੇਖਦਾ ਕਿ ਇਸ ਨਾਲ ਦਲਿਤ ਸਮਾਜ ਵਿੱਚ ਜੋਸ਼ ਦੀ ਭਾਵਨਾ ਆਊਗੀ।
ਜੀ। ਜੀ ਜੀ ਵਿਰਕ ਸਾਹਿਬ, ਜਿਹੜੇ ਉਹ ਦੋਸ਼ੀ ਸੀ ਤੇ ਕੀ ਦੱਸੋਗੇ ਉਹ ਜਿਹੜੇ ਜਿਹੜੇ ਲੜਕੇ ਦੀ ਉੱਨੀ ਸਾਲ ਦਾ ਤੁਸੀਂ ਕਹਿ ਰਹੇ ਹੋ ਬੋਬੀ ਜੀ ਦੀ ਡੈਥ ਹੋਈ ਸੀ, ਕਿ ਉਹਨਾਂ ਨੂੰ ਕੋਈ ਮੁਆਵਜ਼ੇ ਦੀ ਵੀ ਕੋਈ ਐਪਲੀਕੇਸ਼ਨ ਲੱਗੀ ਹੋਈ ਆ?
ਸਰ, ਗੌਰਮੈਂਟ ਵੱਲੋਂ ਅਸੀਂ ਮੁਆਵਜ਼ੇ ਦੀ ਐਪਲੀਕੇਸ਼ਨ ਲਾਈ ਸੀ, ਪਰ ਅਜੇ ਤੱਕ ਕੋਈ ਮੁਆਵਜ਼ੇ ਦਾ ਫੈਸਲਾ ਨਹੀਂ ਹੋਇਆ।
ਜੀ।
ਪਹਿਲਾਂ ਕਿਹਾ ਸੀ ਵੀ ਇਹਨਾਂ ਨੂੰ ਇੱਕ ਜੋਬ ਤੇ ਮੁਆਵਜ਼ਾ ਦਿੱਤਾ ਜਾਊਗਾ, ਬਟ ਉਹਦੀ ਮਦਰ ਨੂੰ ਸਿਰਫ ਜੋਬ ਦਿੱਤੀ ਗਈ ਹੈ, ਸਫਾਈ ਕਰਮਚਾਰੀ, ਨਾ ਕਿ ਫੈਸੇ ਆਪਣੇ ਮਾਲੀ ਸਹਾ ਸਹਾਇਤਾ ਨਹੀਂ ਦਿੱਤੀ ਗਈ।
ਜੀ ਜੀ ਚਲੋ ਅੱਜ ਜਿਹੜੀ ਇਹ ਬੇਲ ਰਿਜੈਕਟ ਹੋਈ ਆ, ਇਹਦੇ ਨਾਲ ਇੱਕ ਸਮਾਜ 'ਚ ਮੈਸੇਜ ਆਉਂਦਾ ਹੈ ਕਿ ਵੀ ਜਿਹੜਾ ਅੱਤਿਆਚਾਰ ਕਰੇਗਾ ਤੇ ਅੱਤਿਆਚਾਰ ਸਹਿਣ ਵਾਲੇ ਤੇ ਕਰਨ ਵਾਲੇ ਦੋਨਾਂ ਨੂੰ ਸੰਵਿਧਾਨ ਤੋਂ ਡਰਨਾ ਚਾਹੀਦਾ। ਇਸ ਦੇਸ਼ ਦਾ ਸੰਵਿਧਾਨ ਬੜਾ ਹੀ ਸਖਤ ਸੰਵਿਧਾਨ ਆ, ਦੇਸ਼ ਦਾ ਕਾਨੂੰਨ ਬੜਾ ਹੀ, ਅਤੇ ਇਸ ਨੂੰ ਜੇ ਤੁਸੀਂ ਹਿੰਮਤ ਰੱਖੋਗੇ ਤਾਂ ਹਿੰਮਤ ਦੇ ਨਾਲ ਤੁਸੀਂ ਆਪਣੇ ਜਿਹੜੇ ਹੱਕ ਲੈ ਸਕਦੇ ਹੋ।
ਦੋਸਤੋ, ਇਸੇ ਤਰ੍ਹਾਂ ਤੁਹਾਨੂੰ Check post Channel ਤੇ ਤੁਹਾਡੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਨੂੰ ਰੂਬਰੂ ਕਰਾਉਂਦੇ ਰਵਾਂਗੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।